5 ਮਹੀਨੇ ਪਹਿਲਾਂ ਜ਼ਿਲ੍ਹਾ fatehgarh sahib ਦੇ ਪਿੰਡ ਤਰਖਾਣ ਮਾਜਰਾ ਦੇ ਵਿੱਚ ਇੱਕ ਕਾਰ ਲੁੱਟੀ ਗਈ ਸੀ, ਜਿਸ ਨੂੰ ਕਿ ਪੁਲਿਸ ਨੇ ਤਫਤੀਸ਼ ਦੇ ਦੌਰਾਨ ਭਾਖੜਾ ਨਹਿਰ ਦੇ ਵਿੱਚੋਂ ਬਰਾਮਦ ਕਰ ਲਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੀ ਸੂਚਨਾ ਸ਼ਿਕਾਇਤਕਰਤਾ ਨੂੰ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਅਮਨਦੀਪ ਸਿੰਘ ਨਾਂ ਦੇ ਵਿਅਕਤੀ ਨੇ ਸਰਹੰਦ ਥਾਣੇ ਦੇ ਵਿੱਚ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ 29 ਸਤੰਬਰ ਨੂੰ ਉਹ ਪਟਿਆਲੇ ਤੋਂ ਨਾਭੇ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਨੇ ਉਸ ਦੇ ਮੂੰਹ ਤੇ ਸਪਰੇਅ ਛਿੜਕ ਕੇ ਉਸ ਦੀ ਕਾਰ ਖੋਹ ਲਈ ਸੀ।
ਇਹ ਸਰ 5-4 ਮਹੀਨੇ ਪਹਿਲਾਂ ਦੀ ਗੱਲ ਹੈ, ਅਮਨਦੀਪ ਸਿੰਘ ਸੀ ਅੰਮ੍ਰਿਤਸਰ ਦਾ, ਉਹ ਇੱਧਰ ਕੋਈ ਸਮਾਨ ਲੈਣ ਲਈ ਆਇਆ ਸੀ। ਉਹਨੂੰ ਨਾਭੇ ਤੋਂ ਕਿਸੇ ਬੰਦੇ ਨੇ ਲਿਫਟ ਲੈ ਕੇ ਨਾਲ ਲੈ ਆਇਆ ਤੇ ਇੱਥੇ ਸਰਹੰਦ ਏਰੀਏ 'ਚ ਆ ਕੇ ਉਹਨਾਂ ਨੇ ਇਹਦੀ ਗੱਡੀ, ਉਹਨੂੰ ਕੋਈ ਚੀਜ਼ ਸੰਘਾ ਕੇ ਤੇ ਇਹਦੀ ਗੱਡੀ ਲੈ ਗਏ ਸੀ। ਗੱਡੀ ਜਿਹੜੀ ਉਹ ਅਸੀਂ ਮਾਮਲਾ ਦਰਜ ਕਰ ਲਿਆ ਸੀ, ਇਹਦੀ ਹੁਣ ਤੱਕ ਪੜਤਾਲ ਚੱਲ ਰਹੀ ਹੈ ਔਰ ਗੋਤਾਖੋਰਾਂ ਤੋਂ ਪਤਾ ਲੱਗਿਆ ਵੀ ਇਹ ਗੱਡੀ ਜਿਹੜੀ ਨਹਿਰ 'ਚ ਪਈ ਹੈ। ਇਹ ਗੱਡੀ ਮਿਲ ਗਈ। ਗੱਡੀ ਦੇ ਵਿੱਚੋਂ ਇੱਕ ਇਹਦੀ ਆਰਸੀ ਮਿਲੀ, ਇਸ ਤੋਂ ਇਲਾਵਾ ਹੋਰ ਕੋਈ ਚੀਜ਼, ਕੋਈ ਹੋਰ ਡੈੱਡ ਬੋਡੀ ਵਗੈਰਾ ਜਾਂ ਕੋਈ ਇਹੋ ਜਿਹਾ ਕੁਝ ਨਹੀਂ ਮਿਲਿਆ।
ਸਰ, ਸਾਡੇ ਕੋਲ ਨਾ ਕੱਲ ਮੰਡੀ ਗੋਬਿੰਦਗੜ੍ਹ ਤੋਂ ਫੋਨ ਆਇਆ ਸੀ ਐਸਆਈ ਅਵਤਾਰ ਸਿੰਘ ਦਾ। ਇੱਕ ਨਾ 3-4 ਮਹੀਨੇ ਪਹਿਲੇ ਇੱਕ ਮੁੰਡਾ ਮਾਰ ਕੇ ਸੱਟਤਾ ਸੀ ਨਹਿਰ 'ਚ, ਡਿਜ਼ਾਇਰ ਸਵਿਫਟ ਦੇ ਅੰਦਰ, ਨਰਿੰਦਰ ਸਿੰਘ ਜੀ। ਤੇ ਉਹਦੀ ਆਪਾਂ ਗੱਡੀ ਲੱਭ ਰਹੇ ਸੀ ਤੇ ਜਦੋਂ ਉਹਦੀ ਆਪਾਂ ਗੱਡੀ ਲੱਭ ਰਹੇ ਸੀ, ਉਸ ਗੱਡੀ ਲੱਭਣ ਦੇ ਦੌਰਾਨ ਆਪਾਂ ਨੂੰ ਇਹ ਗੱਡੀ ਮਿਲ ਗਈ। ਤੇ ਜਦੋਂ ਆਪਾਂ ਨੇ ਗੋਤੇ ਮਾਰੇ ਤੇ ਉਹਨਾਂ ਜਿਹੜਾ ਆਪਣਾ ਸਾਥੀ ਕਿਤੇ ਬਬਲੀ ਗੋਤਾਖੋਰ ਅੰਦਰ ਗਏ, ਅੰਦਰ ਇਹਨਾਂ ਜਾ ਕੇ ਦੇਖਿਆ, ਇਹਨਾਂ ਨੇ ਫਿਰ ਆ ਕੇ ਬਾਹਰ ਗੱਡੀ ਦਾ ਨੰਬਰ ਦੇਖਿਆ ਜੀ ਕਿ ਵੀ K10 ਗੱਡੀ ਹੈਗੀ ਅਲਟੋ ਤੇ ਇਹਦਾ ਇੰਨਾ ਇੰਨਾ ਨੰਬਰ ਹੈ। ਫਿਰ ਉਹ ਨੰਬਰ ਆਪਾਂ ਨੇ ਆਪਣੇ ਐਸਐਚਓ ਨੂੰ, ਜਿਹੜਾ ਮੰਡੀ ਗੋਬਿੰਦਗੜ੍ਹ ਐਸਐਚਓ, ਉਹਨਾਂ ਨੂੰ ਬੁਲਾਇਆ ਵੀ ਤੁਸੀਂ ਆ ਜਾਓ, ਗੱਡੀ ਮਿਲੀ ਹੈ, ਦੇਖ ਲਓ ਆ ਕੇ। ਉਹਨਾਂ ਨੇ ਗੱਡੀ ਆ ਕੇ ਦੇਖੀ, ਫਿਰ ਉਹਨਾਂ ਨੰਬਰ ਜਿਹੜਾ ਉਹ ਨੈਟ ਨੂਟ ਤੇ ਪਾ ਕੇ ਦੇਖਿਆ ਤੇ ਉਹ ਗੱਡੀ ਜਿਹੜੀ ਤੀ ਉਹ ਅੰਮ੍ਰਿਤਸਰ ਦਾ ਕੋਈ ਬੰਦਾ, ਉਹਦੀ ਗੱਡੀ ਸੀ। ਉਹ ਵੀ ਕੁਝ ਟਾਈਮ ਪਹਿਲਾਂ ਲੁੱਟ ਖੋਹ ਕਰਕੇ ਅੰਦਰ ਸੱਟੀ ਦੀ ਗੱਡੀ, ਤੇ ਹੁਣ ਉਹਨਾਂ ਨੂੰ ਆਪਾਂ ਨੇ ਸੂਚਨਾ ਦੇ ਦਿੱਤੀ ਤੇ ਉਹਦੇ ਪਰਿਵਾਰ ਵਾਲੇ ਜਿਹੜੇ ਉਹ।
ਇਸ ਸਭ ਤੋਂ ਬਾਅਦ ਪੁਲਿਸ ਨੇ ਵੀ ਕਾਰ ਦੇ ਮਾਲਕਾਂ ਨੂੰ ਇਸ ਦੀ ਸੂਚਨਾ ਦੇ ਦਿੱਤੀ ਹੈ। fatehgarh sahib ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।